ਬ੍ਰਹਮਾ ਜੀ ਨੇ ਚਾਰੇ ਪਾਸੇ ਵੇਖਿਆ, ਸਿਰਫ ਖਾਲੀ ਹੀ ਖਾਲੀ, ਨਾ ਰੌਸ਼ਨੀ, ਨਾ ਜੀਵਨ, ਨਾ ਧਰਤੀ। ਉਹਨਾਂ ਨੇ ਆਕਾਸ਼ ਵੱਲ ਧਿਆਨ ਮਾਰਿਆ ਅਤੇ ਪ੍ਰਮਾਤਮਾ ਦੀ ਆਵਾਜ਼ ਸੁਣੀ, ਹੇ ਬ੍ਰਹਮਾ, ਤੂੰ ਮੇਰੇ ਹੁਕਮਾਂ ਨਾਲ ਸ੍ਰਿਸ਼ਟੀ ਦੀ ਰਚਨਾ ਕਰ। ਤੇ ਸਭ ਤੋਂ ਪਹਿਲਾਂ ਉਹਨਾਂ ਨੇ ਪੰਜ ਤੱਤ ਬਣਾਏ: ਧਰਤੀ, ਪਾਣੀ, ਅੱਗ, ਹਵਾ, ਆਕਾਸ਼। ਇਹਨਾਂ ਤੱਤਾਂ ਤੋਂ ਹੀ ਸਾਰੀ ਸ੍ਰਿਸ਼ਟੀ ਦੀ ਨੀਂਹ ਪਈ। ਫਿਰ ਬ੍ਰਹਮਾ ਜੀ ਨੇ ਦਿਨ ਤੇ ਰਾਤ, ਸੂਰਜ, ਚੰਦ, ਤਾਰੇ ਤੇ ਪਹਾੜ, ਨਦੀਆਂ ਤੇ ਸਮੁੰਦਰ ਬਣਾਏ ਤੇ ਧਰਤੀ ਤੇ ਜੀਵ ਜੰਤੂ, ਪੌਦੇ, ਪੰਛੀ ਰਚੇ। ਪਰ ਸ੍ਰਿਸ਼ਟੀ ਵਿੱਚ ਜੀਵਨ ਸੁੰਨਤ ਸੀ। ਫੁੱਲ ਖਿੜੇ ਪਰ ਕਿਸੇ ਨੇ ਵੇਖੇ ਨਹੀਂ, ਤਾਰੇ ਚਮਕੇ ਪਰ ਕਿਸੇ ਨੇ ਮੰਨੇ ਨਹੀਂ। ਬ੍ਰਹਮਾ ਨੇ ਰੱਬ ਅੱਗੇ ਨਿਵੇਦਨ ਕੀਤਾ ਕਿ ਹੇ ਪ੍ਰਭੂ, ਇਹ ਸੋਹਣੀ ਕੁਦਰਤ ਨੂੰ ਕੌਣ ਦੇਖੂ? ਤਾਂ ਪ੍ਰਮਾਤਮਾ ਨੇ ਕਿਹਾ, ਦ੍ਰਿਸ਼ਟੀ ਦੀ ਰਚਨਾ ਕਰ। ਤੇ ਫਿਰ ਬ੍ਰਹਮਾ ਜੀ ਨੇ ਅੱਖਾਂ ਬਣਾਈਆਂ, ਇੱਕ ਸੂਰਜ ਦੀ ਰੌਸ਼ਨੀ ਨਾਲ ਤੇ ਦੂਜੀ ਚੰਦ ਦੀ ਠੰਡਕ ਨਾਲ। ਸੂਰਜ ਅੱਖ ਨੇ ਗਿਆਨ ਦੀ ਸੱਚਾਈ ਦਾ ਪ੍ਰਤੀਕ ਧਾਰਨ ਕੀਤਾ ਤੇ ਚੰਦ ਦੀ ਅੱਖ ਨੇ ਭਾਵਨਾ ਤੇ ਦਇਆ ਦਾ। ਇਸ ਤਰ੍ਹਾਂ ਬ੍ਰਹਮਾ ਨੇ ਸ੍ਰਿਸ਼ਟੀ ਦੀ ਰਚਨਾ ਪੰਜ ਤੱਤਾਂ ਤੋਂ ਕੀਤੀ ਤੇ ਦ੍ਰਿਸ਼ਟੀ ਦੀ ਰਚਨਾ ਸੂਰਜ ਤੇ ਚੰਦ ਦੀ ਜੋਤ ਤੋਂ ਕੀਤੀ।